ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ। ਅੱਜ ਆਪਾਂ ਸਰਬਲੋ ਦੇ ਡੋਂਗੇ ਦੇ ਵਿੱਚ ਬਣਾਵਾਂਗੇ ਦਲੀਆ। ਦਲੀਆ ਕੇ ਦੁੱਧ ਵਾਲਾ ਨਹੀਂ, ਦਲੀਆ ਬਣਾਵਾਂਗੇ ਨਮਕੀਨ ਤੜਕਾ ਲਾ ਕੇ। ਦੇਖੋ, ਪਹਿਲਾਂ ਆਪਾਂ ਦਲੀਆ ਭੁੰਨ ਰਹੇ ਹਾਂ ਸਰਬਲੋ ਦੇ ਭਾਂਡੇ। ਸਰਬਲੋ ਦਾ ਭਾਂਡਾ ਡੋਂਗਾ ਵਾ, ਨਾਲ ਚਮਚਾ ਵਾ। ਮੱਠੀ ਮੱਠੀ ਅੱਗ ਤੇ ਆਪਾਂ ਪਹਿਲਾਂ ਦਲੀਆ ਭੁੰਨ ਰਹੇ ਹਾਂ। ਦਲੀਆ ਹੌਲੀ ਹੌਲੀ ਆਪਣਾ ਰੰਗ ਵਟਾ ਰਿਹਾ ਹੈ, ਦਲੀਏ ਦਾ ਰੰਗ ਹੌਲੀ ਹੌਲੀ ਲਾਲ ਹੋ ਰਿਹਾ ਹੈ। ਲਓ ਜੀ, ਦਲੀਏ ਦਾ ਰੰਗ ਲਾਲ ਹੋਣ ਤੋਂ ਬਾਅਦ ਆਪਾਂ ਲਾ ਦੇਵਾਂਗੇ ਤੜਕਾ। ਸੋ ਤੜਕੇ ਦੇ ਵਿੱਚ ਦੇਸੀ ਘਿਓ ਦਾ ਤੜਕਾ ਲਾਇਆ, ਵਿੱਚ ਆਪਾਂ ਅਦਰਕ, ਜੀਰਾ ਅਤੇ ਹਰੀ ਮਿਰਚ, ਟਮਾਟਰ, ਪਿਆਜ਼ ਅਤੇ ਲੌਂਗ ਇਲਾਇਚੀ ਪਾ ਕੇ ਆਪਾਂ ਤੜਕਾ ਲਾਇਆ। ਤੜਕਾ ਪੂਰਾ ਜ਼ੋਰਾਂ ਸ਼ੋਰਾਂ 'ਤੇ ਚੱਲ ਰਿਹਾ ਹੈ। ਤੜਕੇ ਤੋਂ ਬਾਅਦ ਥੋੜ੍ਹਾ ਜਿਹਾ ਜਦੋਂ ਮਤਲਬ ਕਿ ਤੜਕਾ ਥੋੜ੍ਹਾ ਜਿਹਾ ਭੁੰਨਿਆ ਗਿਆ ਅਤੇ ਆਪਾਂ ਨਾਲ ਹੀ ਵਿੱਚ ਥੋੜ੍ਹਾ ਜਿਹਾ ਪਾਤਾ ਲੂਣ ਆਪਣੇ ਸਵਾਦ ਅਨੁਸਾਰ ਅਤੇ ਵਿੱਚ ਪਾਤਾ ਦਲੀਆ, ਪਾਣੀ ਪਾਤਾ ਥੋੜ੍ਹਾ ਜਿਹਾ, ਪਨੀਰ ਪਨੂਰ ਪਾਇਆ ਵਿੱਚ। ਦੇਖੋ ਫਿਰ ਗੱਲ ਬਣਦੀ। ਲਓ, ਦਲੀਆ ਬਣ ਕੇ ਪੂਰਾ ਰੈਡੀ ਆ, ਪੂਰਾ ਤਿਆਰ ਆ। ਕਿਆ ਬਾਤ ਆ, ਕਿਆ ਬਾਤ ਆ! ਤੁਸੀਂ ਵੀ ਖਾ ਕੇ ਬਣਾਇਓ, ਸੌਰੀ, ਬਣਾ ਕੇ ਖਾਇਓ, ਟਰਾਈ ਕਰਕੇ ਦੇਖੋ ਇੱਕ ਵਾਰੀ। ਮੈਂ ਕਹਿੰਦਾ ਨਜ਼ਾਰਾ ਆ ਜਾਊਗਾ, ਜ਼ਿੰਦਗੀ ਦਾ ਆਨੰਦ ਆ ਜਾਊਗਾ। ਕਿਆ ਹੀ ਬਾਤ ਆ! ਪਹਿਲਾ ਐਕਸਪੀਰੀਅੰਸ ਆ, ਸੋ ਪਹਿਲੀ ਵਾਰੀ ਬਣਾਇਆ।